ਮੋਟਾ ਗਿਆ, ਇਹ ਚੱਲਿਆ ਬਾਬੇ ਸਿੱਧੀ ਮੱਥਾ ਟੇਕਣ। ਬਾਬਾ ਜੀ ਆਏ ਆ ਬਾਹਰੋਂ, ਬਾਹਰ ਗਏ ਸੀਗੇ ਫੋਰਨ ਕੰਟਰੀ 'ਚ, ਕੱਲ੍ਹ ਹੀ ਆਏ ਆ ਤੇ ਬਾਬਾ ਜੀ ਨੂੰ ਕਹਿੰਦੇ ਮਿਲ ਆਉਣਾ। YouTube family, ਹੁਣੇ ਹੁਣੇ ਅਜੇ ਫਿਨਿਸ਼ ਕਰਕੇ ਹੋਈ ਆ। ਇੱਥੇ ਆਪਾਂ ਭਾਂਡੇ ਸਾਫ਼ ਕੀਤੇ ਆ। ਅੱਜ ਆਲੂ ਵਾਲੇ ਲੱਗੇ ਪਰੌਂਠੇ ਬਣਾਉਣ। ਸਾਰਾ ਕੁਝ ਰੈਡੀ ਕਰ ਲਿਆ, ਦੁੱਧ ਬਾਇਲ ਕਰਾ ਕਰ ਲਿਆ, ਬਾਕੀ ਆਟਾ ਇਹ ਰਿਹਾ। ਹੁਣ ਬਣਾਉਣੇ ਆਪਾਂ ਪਰੌਂਠੇ ਤੇ ਬਾਕੀ ਦਹੀਂ ਸਿੰਪਲ ਹੀ ਰੱਖਿਆ, ਨਾਲ ਲੱਸੀ ਮੈਂ ਬਣਾ ਕੇ ਰੱਖ ਲਈ ਆ। ਤੇ ਹੁਣ ਪਰੌਂਠੇ ਬਣਾਉਣੇ ਆ ਤੇ ਆ ਜਾਓ ਤੁਸੀਂ ਵੀ ਖਾ ਲਓ। ਰਹਿ ਗਿਆ ਹੁਣ ਲੂਣ ਮਿਰਚ ਪਾਉਣ ਵਾਲਾ। ਡੁੰਗ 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 ਡੁੰਗ। ਕਿੰਨਾ ਪਾਈਏ ਲੂਣ ਮਿਰਚ? ਆ ਮਿਰਚ ਹਰੀ ਵੀ ਪਾਈ ਥੋੜੀ ਜਿਹੀ, ਲਾਲ ਤਾਂ ਬਸ ਮੈਂ ਨਾ ਜਿਹਾ ਹੀ ਕਰਨਾ। ਕਾਲੀ ਮਿਰਚ ਪਾਉਂਗੀ ਕਿਉਂਕਿ ਆਲੂਆਂ ਵਿੱਚ ਕਾਲੀ ਮਿਰਚ, ਵੈਸੇ ਵੀ ਮੈਂ ਕਾਲੀ ਮਿਰਚ ਜ਼ਿਆਦਾ ਪਸੰਦ ਕਰਦੀ ਹਾਂ। ਤੇ ਕਾਲੀ ਮਿਰਚ ਜੇ ਆਪਾਂ ਪਾਵਾਂਗੇ ਤੇ ਚੰਗੀ ਹੁੰਦੀ ਬਾਈ ਤੋਂ। ਓ ਮਾਈ ਗॉड, ਜੱਗ ਸੀ ਉਹਨੇ ਖੋਲ ਕੇ ਰੱਖ ਦਿੱਤਾ। ਇਹ ਰਹੀ ਕਾਲੀ ਮਿਰਚ, ਮੈਂ ਪੀਸ ਕੇ ਰੱਖ ਦਿੰਨੀ ਆ, ਇਹਦੇ ਵਿੱਚ ਪਾ ਲੈਂਦੀ ਹੁੰਦੀ ਆ। ਬਟ ਹੁਣ ਮੈਂ ਇਹ ਖਾਲੀ ਹੋ ਗਿਆ, ਇਹਨੂੰ ਇਹਨਾਂ ਨੂੰ ਧੋ ਕੇ ਤੇ ਫੇਰ ਗੱਲਾ ਫਿਲ ਕਰੂੰਗੀ। ਹੁਣ ਆਪਾਂ ਡਾਇਰੈਕਟਲੀ ਪਾ ਲੈਨੇ ਇੱਕ ਵਾਰੀ ਕਾਲੀ ਮਿਰਚ, ਹਾਫ ਕੁ ਚਮਚ ਬੜਾ ਹੈ ਕਿਉਂਕਿ ਦੂਸਰੀਆਂ ਵੀ ਗ੍ਰੀਨ ਚਿੱਲੀ ਵੀ ਪਾਈ ਹੈ ਤੇ ਜ਼ਿਆਦਾ ਸਪਾਈਸੀ ਨਾ ਹੋਵੇ ਕੰਮ। ਨਮਕ ਮੇਰਾ ਇਰਾਦਾ ਥੋੜਾ ਜਿਹਾ ਹੋਰ ਐਡ ਕਰਦਾ, ਥੋੜੀਆਂ ਕਰਾਰੀਆਂ ਹੀ ਹੋਣਗੀਆਂ ਫੇਰ ਹੀ ਚੰਗੀਆਂ ਲੱਗਣਗੀਆਂ। ਤੇ ਹੁਣ ਬਣਾ ਕੇ ਤੇ ਮਿਲਦੇ ਆ ਤੁਹਾਨੂੰ।
ਹਾਂ, ਅੱਜ ਪਰੌਂਠੇ ਮਾਰ ਰਹੇ ਨੇ, ਮੈਂ ਤਾਂ ਰਗੜ ਗਿਆ ਚਾਰ ਪੰਜ।
ਤੇ ਤੇਰੀ ਤਾਂ ਆਵਾਜ਼ ਹੀ ਨਹੀਂ ਨਿਕਲਦੀ ਪਈ।
ਆਵਾਜ਼ ਹੁਣ ਸਵਾਹ ਨਿਕਲਣੀ ਬਸ। ਪਰੌਂਠੇ ਅੰਦਰ, ਸੁਸਤੀ ਬਾਹਰ। ਟੇਸਟੀ।
ਉਧਰੋਂ ਮੇਰਾ ਵੀ ਪਰੌਂਠਾ ਬਣ ਗਿਆ ਨਾ।
ਟੇਸਟੀ ਬਣੇ, ਟੇਸਟੀ।
ਪਸੀਨਾ ਪੂੰਝ ਪੂੰਝ ਕੇ।
ਪਸੀਨਾ ਤਾਂ ਉਹ ਤਾਂ ਫਿਰ ਆਉਣਾ ਹੀ ਹੈ, ਪਰ ਪਰੌਂਠੇ ਬਹੁਤ ਟੇਸਟੀ ਆ। ਢਿੱਡ ਐ ਫੁੱਲ ਹੋ ਗਿਆ ਤੂੜੀ ਵਾਲੇ ਬਰਾਂਡੇ ਨੂੰ, ਪਰ ਅਜੇ ਨਾ ਨੀਤ ਨਹੀਂ ਭਰੀ।
ਨਾਲ ਮੱਖਣ, ਨਹੀਂ ਦਹੀਂ, ਲੱਸੀ, ਨਜ਼ਾਰਾ ਆ ਗਿਆ ਹੈ।
ਪੂਰਾ ਨਜ਼ਾਰਾ ਆ ਗਿਆ।
ਮੈਨੂੰ ਲੱਗਦਾ ਮੈਂ ਤਾਂ ਬਣਾਉਂਦੇ ਬਣਾਉਂਦੇ ਹੀ ਰੱਜ ਜਾਣਾ।
ਬਸ ਹੁਣ ਸੌਣ ਦੀ ਤਿਆਰੀ ਆ, ਹੁਣ ਸੌਣਾ ਬਸ। ਖਾਓ ਪੀਓ ਐਸ਼ ਕਰੋ ਮਿੱਤਰੋ, ਖਾ ਪੀ ਕੇ ਸੌਂ ਜਾਓ, ਹੋਰ ਆਪਾਂ ਨੂੰ ਕੋਈ ਕੰਮ ਨਹੀਂ।
ਆਹੋ, ਕੰਮ ਤੇ ਬੜੇ ਕਰਨ ਵਾਲੇ ਕਰਨੇ ਹੁਣ ਸਹੀ।
ਨਜ਼ਾਰੇ ਨਾਲ। ਹਾਂ, ਨਹੀਂ, ਨਜ਼ਾਰੇ ਲੈਣੇ ਕੰਮ ਆ ਛੱਡੋ, ਇੰਨਾ ਧੂਆਂ ਧੂਆਂ ਕੀਤਾ ਫਿਰ।
ਮੈਂ ਹਾਂ ਉਹ ਵੀਡੀਓ ਦੇ ਵਿੱਚ ਮੈਂ ਆਵਾਜ਼ ਨਹੀਂ ਸੁਣੀ ਤੇ ਰੌਲਾ ਬੜਾ ਹੁੰਦਾ।
ਹੂੰ।
ਚਲੋ, ਮੈਂ ਤਾਂ ਜਾਣ ਲੱਗਾ ਸੌਣ।
ਆ ਜਾ YouTube family, ਤੁਸੀਂ ਵੀ ਖਾ ਲਓ।
ਨਹੀਂ ਨਹੀਂ, ਉਹ ਸਾਰੇ ਮੈਂ ਖਾ ਗਿਆ ਹੁਣ। ਹੁਣ YouTube family ਨੂੰ ਕੁਝ ਨਹੀਂ ਮਿਲਣਾ। YouTube family, ਤੁਹਾਡੇ ਵੰਡੇ ਦੇ
ਅਸੀਂ ਬੁਰਕੀ ਬੁਰਕੀ ਵੰਡ ਲਾਂਗੇ, ਅਜੇ ਹੈਗੇ ਤਿੰਨ ਚਾਰ ਪਰੌਂਠੇ।
ਤੁਹਾਡੇ ਵੰਡੇ ਦੇ ਪਰੌਂਠੇ ਮੈਂ ਖਾ ਗਿਆ ਤੇ ਮੈਂ ਹੁਣ ਚੱਲਿਆ ਸੌਣ, ਤੇ ਤੁਸੀਂ ਵੀ ਖਾ ਪੀ ਕੇ ਸੌਵੋ।
ਚਲੋ ਬਈ, ਰਸੋਈ ਤਾਂ ਗਈ ਸਮੇਟੀ, ਖਾ ਲਿਆ ਆਲੂ ਵਾਲੇ ਪਰੌਂਠੇ ਤੇ ਕਰ ਲਏ ਹਜਮ। ਹਜਮ ਤਾਂ ਨਹੀਂ ਅਜੇ ਕੀਤੇ, ਪਰ ਇੰਨਾ ਵੀ ਰਸੋਈ ਸਮੇਟਤੀ ਆ। ਤੇ ਹੁਣ ਕਰਦੇ ਆ ਬਾਕੀ ਦੀਆਂ ਸਫਾਈਆਂ। ਅੱਜ ਸਫਾਈ ਨਹੀਂ ਅਜੇ ਕੀਤੀ। ਤੇ ਬੇਬੇ ਦਾ ਬੈਗ ਹੋ ਗਿਆ ਰੈਡੀ। ਬੀਬੀ ਨੇ ਅੱਜ ਜਾਣਾ ਹੈ, ਬੀਬੀ ਦੇ ਪੇਕੇ ਆ ਇੱਥੇ ਫਿਰੋਜ਼ਪੁਰ ਦੇ ਨੇੜੇ, ਉੱਥੇ ਚੱਲੇ ਅੱਜ। ਤੇ ਦੇਖੋ, ਮੈਂ ਚਾਦਰ ਵੀ ਚੇਂਜ ਕਰਤੀ ਆ। ਤੇ ਇਹ ਵਾਲੀ ਚਾਦਰ ਕਿਵੇਂ ਦੀ ਲੱਗੀ ਮੈਨੂੰ? ਇਹ ਸੀ ਥੋੜੀ ਜਿਹੀ ਔਡ ਲੱਗੂਗੀ, ਲਾਈਟ ਆ ਕਲਰ ਜ਼ਿਆਦਾ ਬੇਸ, ਬਟ ਨਹੀਂ, ਫਿਰ ਵੀ ਕੰਟਰਾਸਟ ਬਣ ਹੀ ਗਿਆ ਆਹ ਵਾਲਾ ਕਲਰ ਦਾ ਤੇ ਗੁੱਡ ਲੱਗਦੀ ਆ। ਇਹ ਦੂਸਰੀ ਆ ਫਿੱਟਡ ਚਾਦਰ ਜਿਹੜੀ ਹੁੰਦੀ ਹੈ ਇਲਾਸਟਿਕ ਵਾਲੀ, ਇਦਾਂ ਕਰਕੇ ਚੜ ਜਾਂਦੀ ਬੜੀ ਆਸਾਨੀ ਨਾਲ। ਤੇ ਵੇਖੋ, ਪੱਗ ਗਿੱਲੀ ਕਰਕੇ ਗਏ ਸਾਰੇ। ਹਾਂ, ਪ੍ਰਿੰਟ ਬਣਾਤਾ ਪਾਣੀ ਦਾ ਛਿੱਟੇ। ਸੋਹਣੀ ਲੱਗਦੀ ਪਈ ਇਹ ਵੀ ਕਮਰਾ। ਜੱਚ ਗਿਆ, ਜੱਚ ਗਿਆ ਇਸਕੇ ਸਾਥ ਵੀ। Not bad, not bad. ਤੇ ਹੁਣ ਲਾਉਂਦੇ ਆ ਝਾੜੂ ਪੋਚਾ ਤੇ ਫਿਰ ਬਾਕੀ ਦੇ ਕੰਮ ਬਾਅਦ ਚ। ਬੀਬੀ ਦਾ ਸੂਟ ਪ੍ਰੈਸ ਕਰਕੇ ਮੈਂ ਰੈਕ ਤੇ ਰੱਖ ਦਿੱਤਾ ਸੀ। ਚੱਕੋ ਵੀ ਹਥਿਆਰ ਆਪਣੇ, ਅਸਲੀ ਅਸਲੀ ਹਥਿਆਰ ਚੱਕੋ ਤੇ ਕੰਮ ਕਰ ਦੋ ਸ਼ੁਰੂ। ਚਲੋ ਵੀ, ਬੀਬੀ ਅੱਜ ਚੱਲੀ ਪੇਕਿਆਂ ਨੂੰ, ਤਿਆਰ ਹੋਈ ਵੇ, ਤੜਕੇ ਦੀ ਤਿਆਰ ਹੋ ਕੇ ਬੈਠੀ ਹੈ ਵੀ ਛੇਤੀ ਛੇਤੀ ਛੱਡਿਓ ਮੈਨੂੰ ਪੇਕੇ। ਡੇਜ਼ੀ, ਪਰਾਂ ਹੋ ਜਾ, ਬੀਬੀ ਨੂੰ ਡੇਗ ਨਾ ਦੇਈ। ਡੇਜ਼ੀ ਡੇਗੇਗੀ। ਡੇਜ਼ੀ, ਪਰਾਂ, ਡੇਜ਼ੀ।
ਪੰਜ ਸੱਤ ਰੱਖ ਬੀਬੀਆਂ ਦੇ।
ਜੇ ਕਿਸੇ ਆਵਾਜ਼ ਕਮੀ ਰਹਿ ਗਈ ਤੇ ਨਾ ਛੇਤੀ ਆਈ ਬੀਬੀ ਹੁਣ।
ਬੀਬੀ ਹੈਗੀ ਤਾਂ ਵਿਹਲੀ ਆ, ਬੀਬੀ ਤਾਂ ਮਨ ਨਹੀਂ ਖਲੋਂਦਾ ਛੇਤੀ ਚੋਖਾ।
ਹਾਂ, ਚਲ ਕੋਈ ਨੀ, ਲੈ ਆਵੇਂ। ਤੇ ਮਾਮੇ ਹੋਣੀ ਕਹਿੰਦੇ ਚੱਲ ਚਾਰ ਕੁ ਦਿਨ ਉੱਥੇ ਲਾਇਆ, ਉੱਥੇ ਲਵਾ ਕੇ ਫੇਰ ਛੱਡ ਕੇ ਆਵਾਂਗੇ ਬੀਬੀ ਨੂੰ। ਅੱਜ ਮੌਸਮ ਵੀ ਠੀਕ ਆ, ਜਿਵੇਂ ਹੁਣ ਉਹਨਾਂ ਦਾ ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ ਹੋਣਾ, ਪਰ ਧੁੱਪ ਨਹੀਂ ਹੈਗੀ, ਛਾਂ ਹੀ ਆ। ਡੇਜ਼ੀ, ਅੰਦਰ ਆ ਜਾ। ਡੇਜ਼ੀ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ।
ਦਰਵਾਜ਼ਾ ਕਰੀਏ ਬੰਦ ਤੇ ਚੱਲ ਗਏ ਉੱਪਰ। ਤੇ ਅੱਜ ਕੋਮਲ ਵੀ ਕਹਿੰਦੀ ਸੀ ਮੈਂ ਆ ਜਾਊਂਗੀ ਸਿੱਧੀ ਇੱਥੋਂ ਹੀ ਬੱਸ ਤੋਂ ਉਤਰ ਕੇ। ਭੂਆ ਕੋਲ ਗਈ, ਉਹਨੇ ਵੀ ਅੱਜ ਵਾਪਸੀ ਕਰਨੀ ਹੈ। ਅੱਜ ਇੱਕ ਮੈਂਬਰ ਗਿਆ ਤੇ ਇੱਕ ਮੈਂਬਰ ਸ਼ਾਇਦ ਆ ਵੀ ਜਾਵੇ। ਡੇਜ਼ੀ ਬਹਿੰਦੀ ਠੰਡੇ ਥਾਂ ਤੇ। ਓਕੇ ਬਾਏ ਡੇਜ਼ੀ, ਮੈਂ ਚੱਲੀ ਉੱਪਰ।
ਤੇ ਮੈਂ ਬੀਬੀ ਨੂੰ ਤੋਰ ਆਈ ਆ। ਬੀਬੀ ਗਏ ਅੱਜ, ਮੇਰੇ ਹਸਬੰਡ ਛੱਡਣ ਗਏ ਉਹਨਾਂ ਦੇ ਪੇਕੇ, ਮੇਰੀ ਸੱਸ ਦੇ ਨਾਨਕੇ। ਇੱਥੇ ਨੇੜੇ ਹੀ ਆ, ਫਿਰੋਜ਼ਪੁਰ ਤੋਂ ਹੀ ਆ, ਕਟਵਾਲ ਪਿੰਡ 'ਚ। ਦੋ ਚਾਰ ਦਿਨ ਉੱਥੇ ਰਹਿਣਗੇ ਬੀਬੀ, ਫਿਰ ਉਹਨਾਂ ਨੂੰ ਛੱਡ ਕੇ ਆਵਾਂਗੇ। ਤੇ ਬੀਬੀ ਬਸ ਇੰਨਾ ਕੁ ਟਾਈਮ ਦਿਲ ਲਾਉਂਦੇ ਆ, ਕਿਉਂਕਿ ਪਹਿਲਾਂ ਤਾਂ ਮੇਰੇ ਕੋਲ ਬਹੁਤ ਰਹਿੰਦੇ ਰਹੇ ਆ। ਜਦੋਂ ਮੇਰੀ ਸੱਸ ਪੂਰੇ ਹੋ ਗਏ ਸੀਗੇ ਤੇ ਜਗਸੀਰ ਹੋਣੀ ਛੋਟੇ ਛੋਟੇ ਸੀ, ਮੇਰੇ ਕੋਲ ਹੀ ਰਹੇ ਆ। ਤੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਉਹ ਕਹਿੰਦੇ ਮੇਰੀ ਅਦਾ ਹੋ ਗਈ ਆ। ਹੁਣ ਵੀ ਹੁੰਦਾ ਹੀ ਆ ਵੀ ਬਾਕੀ ਦਾ ਹੁਣ ਜਿਵੇਂ ਮਾਮੇ ਦੇ ਬੇਟੇ ਦੇ ਘਰ ਬੇਟੀ ਹੋਈ ਆ ਛੋਟੀ ਜੀ, ਉਹਨੂੰ ਕੋਲੇ ਪੀਂਘ ਤੇ ਘੁੱਟੇ ਦਿੰਦੇ ਰਹਿੰਦੇ, ਬਸ ਇੰਨਾ ਕੁ ਵੀ ਉਹਨਾਂ ਦਾ ਧਿਆਨ ਰਹਿੰਦਾ ਉਹਦੇ 'ਚ ਵੀ ਚਲੋ ਹੁੰਦਾ ਹੀ ਆ। ਬਾਕੀ ਸਾਡਾ ਔਖਾ ਟਾਈਮ ਵੀ ਕਢਾਇਆ, ਮੇਰੇ ਬੱਚੇ ਪਾਲਣ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਰਿਹਾ ਹੈ ਬਹੁਤ ਜ਼ਿਆਦਾ। ਮਤਲਬ ਉਹਨਾਂ ਮੈਨੂੰ ਲੱਗਦਾ ਸੱਸਾਂ ਦਾ ਕਿਰਦਾਰ ਨਹੀਂ ਅਦਾ ਕਰਦੀਆਂ ਜਿੰਨਾ ਮੇਰਾ ਬੀਬੀ ਦਾ ਮੇਰੀ ਲਾਈਫ ਦੇ ਵਿੱਚ ਯੋਗਦਾਨ ਰਿਹਾ ਹੈ। ਮੇਰੀ ਮਾਵਾਂ ਦੀ ਥਾਂ ਵੀ ਆ, ਮੇਰੀ ਸੱਸਾਂ ਦੀ ਥਾਂ ਤੇ ਵੀ ਆ, ਮੇਰੀ ਨਾਨੀ ਸੱਸ ਵੀ ਆ, ਸਾਰੇ ਰਿਸ਼ਤੇ ਉਹਨਾਂ ਨੇ ਸਾਰੇ ਕਿਰਦਾਰ ਨਿਭਾਏ ਆ, ਬਹੁਤ ਪਿਆਰ ਦਿੱਤਾ। ਤੇ ਹੁਣ ਵੀ ਮੈਂ ਅੱਧੇ ਮੂੰਹ ਨਾਲ ਹੀ ਕਿਹਾ ਸੀਗਾ ਮਾਮੇ ਉਹਨਾਂ ਨੂੰ ਵੀ ਮੇਰੇ ਕੋਲ ਛੱਡ ਜਾਓ, ਤੇ ਉਸੇ ਵੇਲੇ ਹੀ ਉਹ ਛੱਡ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਹੁਣ ਦਾਦੀ ਦਾ ਕਰਕੇ ਥੋੜਾ ਮੈਂ ਵੀ ਜਿਵੇਂ ਸੈਡ ਰਹੂੰਗੀ ਤੇ ਮੇਰੇ ਕੋਲ ਕੋਈ ਨਾ ਕੋਈ ਹੋਣਾ ਚਾਹੀਦਾ। ਵੈਸੇ ਵੀ ਤੁਹਾਨੂੰ ਪਤਾ ਹੀ ਹੈ ਹਨਾ, ਮੇਰੇ ਮੈਂ ਇਕੱਲੀ ਹਾਂ ਇੱਥੇ। ਤੇ ਬਹੁਤ ਚਲੋ ਵਧੀਆ ਲੱਗਾ। ਬਹੁਤ ਜ਼ਿਆਦਾ ਮੰਨਦੇ ਆ ਵੀ ਜਦੋਂ ਵੀ ਮੈਂ ਕਹਿੰਨੀ ਆ ਔਖੇ ਸੌਖੇ ਟਾਈਮ ਤੇ ਮੇਰੇ ਨਾਲ ਖੜਦੇ ਆ। ਤੇ ਵਾਹਿਗੁਰੂ ਚਲੋ ਇਸੇ ਤਰ੍ਹਾਂ ਹੀ ਬਣਾਈ ਰੱਖੇ। ਬਾਕੀ ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।